ਹਾਂਜੀ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਪੇਜ ਤੇ ਤੇ YouTube channel ਤੇ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਬਾਈ ਜੀ, ਪੰਜਾਬ ਵਾਸੀ ਸਾਰੇ ਠੀਕ ਠਾਕ ਹੋਵੋਗੇ। ਕੈਨੇਡੀਅਨ ਗਵਰਨਮੈਂਟ ਦੁਆਰਾ ਪਿਛਲੇ ਲਗਭਗ 17-18 ਤਰੀਕ ਨੂੰ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਵੀ ਜਿਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਕਿਹੜੀਆਂ ਕੁੜੀਆਂ ਜਿਨ੍ਹਾਂ ਦੇ ਵਿਆਹ ਹੋਏ ਆ ਚਾਹੇ ਮੁੰਡੇ ਵੀ ਆਪਦੇ ਸਪਾਊਸ ਨੂੰ ਉਹ ਕੈਨੇਡਾ ਬੁਲਾ ਸਕਦੇ ਆ। ਹੁਣ ਬਾਈ ਜੀ, ਤੁਸੀਂ ਕਿਸੇ ਕੁੜੀ ਨੂੰ ਲੱਭਦੇ ਆ ਹਨਾ, ਚਾਹੇ ਮੁੰਡੇ ਨੂੰ ਲੱਭਦੇ ਆ ਨਾ, ਪੈਸੇ ਲਾ ਕੇ ਤੁਸੀਂ ਕੈਨੇਡਾ ਭੇਜਦੇ ਹੋ, ਤਾਂ ਇਹ ਗੱਲ ਅਹਿਮ ਹੋ ਜੂਗੀ ਤੁਹਾਡੇ ਲਈ ਵੀ ਇਹੋ ਜਿਹੇ ਕਿਹੜੇ ਕੋਰਸ ਆ ਜਿਹਨਾਂ ਦੇ ਵਿੱਚ ਤੁਸੀਂ ਆਪਦੇ ਸਪਾਊਸ ਨੂੰ ਬੁਲਾ ਸਕਦੇ ਹੋ। ਤੇ ਨਹੀਂ ਤਾਂ ਜੇ ਤੁਸੀਂ ਇਦਾਂ ਹੀ ਬਾਈ ਜੀ ਕਿਸੇ ਏਜੰਟ ਮਗਰ ਲੱਗ ਕੇ ਜਹਾਜ਼ ਚਾੜ੍ਹਤੀ ਹਨਾ ਕੁੜੀ, ਤੇ ਬਾਅਦ ਦੇ ਵਿੱਚ ਆਪਾਂ ਇਹੀ ਕਹੀ ਜਾਂਦੇ ਹੁੰਦੇ ਆ ਜੀ ਕੁੜੀ ਜਾ ਕੇ ਮੁੱਕਰ ਗਈ। ਪਰ ਕਈ ਵਾਰੀ ਰਿਐਲਿਟੀ ਆ ਜਿਹੜੀ ਉਹ ਹੋਰ ਬਣ ਜਾਂਦੀ ਆ। ਤੇ ਇਹਦੇ ਵਿੱਚ ਵੀ ਬਈ ਕੋਈ ਸ਼ੱਕ ਨਹੀਂ ਹੈਗਾ ਵੀ ਪਿਛਲੇ ਲੰਬੇ ਸਮੇਂ ਤੋਂ ਬੇਅੰਤ ਕੌਰ ਵਰਗੀਆਂ ਬਹੁਤ ਸਾਰੀਆਂ ਕੁੜੀਆਂ ਆਈਆਂ ਜਿਹੜੀਆਂ ਇੱਥੇ ਆ ਕੇ ਕਿਸੇ ਲੋੜਵੰਦ ਪਰਿਵਾਰ ਦੇ ਹਨਾ ਪੈਸੇ ਲਵਾਏ, ਬਾਅਦ ਚ ਖਰਾਬ ਕੀਤੇ ਹਨਾ, ਉਹਨਾਂ ਨੇ ਇੱਥੇ ਆ ਕੇ ਬੁਲਾਇਆ ਨਹੀਂ ਉਹਨਾਂ ਨੂੰ। ਇਦਾਂ ਦੀਆਂ ਵੀ ਕੁੜੀਆਂ ਹੈਗੀਆਂ, ਪਰ ਹੁਣ ਆ ਜਿਹੜੇ ਜੈਨੂਅਨ ਆਉਣਾ ਚਾਹੁੰਦੇ ਆ ਬਈ ਸਹੀ ਤਰੀਕੇ ਨਾਲ, ਪਰ ਉਹਨਾਂ ਤੇ ਵੀ ਇਹ ਚੀਜ਼ ਹੁਣ ਥੋੜ੍ਹੀ ਜਿਹੀ ਲਾਗੂ ਹੋ ਸਕਦੀ ਹੈ। ਮੈਂ ਤੁਹਾਡੇ ਨਾਲ ਕੁਝ ਕੁ ਜਿਹੜੇ ਕੰਮ ਆ ਉਹ ਸ਼ੇਅਰ ਕਰਦਾ ਹੈਗਾ। ਹੁਣ ਇਹੀ ਕੁੜੀਆਂ ਜਿਹੜੀਆਂ ਆਪਦੇ ਸਪਾਊਸ ਨੂੰ ਬੁਲਾ ਸਕਣਗੀਆਂ ਕੈਨੇਡਾ ਦੇ ਵਿੱਚ। ਤੇ ਜੇ ਕੋਈ ਕੁੜੀ ਤੁਸੀਂ ਸੋਚਦੇ ਆ ਵੀ ਕੁੜੀ ਜਾਊਗੀ ਤੇ ਉੱਥੇ ਜਾ ਕੇ ਕਿਸੇ ਰੈਸਟੋਰੈਂਟ ਤੇ ਕੰਮ ਕਰਨ ਲੱਗ ਜੂਗੀ ਜਾਂ ਕੋਈ ਹੋਰ ਕੋਈ ਮਾੜਾ ਮੋਟਾ ਕੰਮ ਕਰ ਲੂਗੀ, ਤਾਂ ਉਹ ਤੁਹਾਡੇ ਮੰਨ ਲਾ ਤੁਹਾਨੂੰ ਬੁਲਾ ਲਊਗੀ, ਤਾਂ ਤੁਸੀਂ ਬਾਈ ਜੀ ਇਹ ਭੁੱਲ ਜਾਓ ਜੇ। ਹੁਣ ਮੈਂ ਤੁਹਾਡੇ ਨਾਲ ਕੰਮਾਂ ਬਾਰੇ ਜਿਹੜੀ ਗੱਲਬਾਤ ਕਰਦਾ, ਹੁਣ ਉਹ ਕੁੜੀ ਆਪਦੇ ਹਸਬੈਂਡ ਨੂੰ ਬੁਲਾ ਸਕਦੀ ਹੈ ਜਿਹੜੀ ਕੁੜੀ ਨੌਕ 0 ਦੇ ਵਿੱਚ ਤੇ ਨੌਕ ਏ ਦੇ ਵਿੱਚ ਕੰਮ ਕਰਦੀ ਹੋਵੇ, ਤੇ ਜਾਂ ਜਿਹਦੀ ਮਾਸਟਰ ਡਿਗਰੀ ਇੱਥੇ ਕਰਨੀ ਹੋਵੇ ਆ ਕੇ, ਤੇ ਜਾਂ ਇੱਥੇ ਮੈਡੀਕਲ ਫੀਲਡ ਦੇ ਵਿੱਚ ਕੰਮ ਕਰਦੀ ਹੋਵੇ ਆ ਕੇ, ਉਹ ਕੁੜੀ ਆਪਦੇ ਹਸਬੈਂਡ ਨੂੰ ਬੁਲਾ ਸਕਦੀ ਹੈਗੀ ਆ। ਜਿਹੜਾ ਮੈਡੀਕਲ ਫੀਲਡ ਹੋ ਗਿਆ ਤੇ ਜਿਹੜਾ ਹੋ ਗਿਆ ਮਾਸਟਰ ਡਿਗਰੀ ਜਿਹੜੀ ਕੁੜੀ ਇੱਥੇ ਆ ਕੇ ਕਰੂਗੀ, ਉਹ ਤਾਂ ਆਪਦੇ ਹਸਬੈਂਡ ਨੂੰ ਪੜ੍ਹਦੇ ਟਾਈਮ ਹੀ ਬੁਲਾ ਸਕਦੀ ਆ। ਇਹ ਗੱਲ ਮੁੰਡੇ ਤੇ ਵੀ ਲਾਗੂ ਹੁੰਦੀ ਹੈ। ਮੈਂ ਜ਼ਿਆਦਾਤਰ ਕੁੜੀਆਂ ਤੇ ਲੋਕ ਪੈਸੇ ਲਾਉਂਦੇ, ਮੈਂ ਤਾਂ ਤੁਹਾਡੇ ਨਾਲ ਕੁੜੀ ਬਾਰੇ ਹੀ ਗੱਲ ਕਰੂੰਗਾ। ਪਰ ਹੁਣ ਜਿਹੜੀ ਕੁੜੀ ਕੋਈ ਨਾਰਮਲ ਬੁਲਾਉਣਾ ਚਾਹੁੰਦੀ ਹੈ, ਉਹਦੇ ਲਈ ਨੌਕ 0 ਤੇ ਨੌਕ ਏ ਦੇ ਕੰਮ ਹੈਗੇ। ਮੈਂ ਲਿਸਟ ਆ ਜਿਹੜੀ ਆ ਮੈਂਸ਼ਨ ਕੀਤੀ ਹੋਈ ਆ ਤੁਹਾਡੇ ਨਾਲ, ਤੁਸੀਂ ਆ ਚੈੱਕ ਕਰਦੇ ਰਹੋ ਜੇ ਬਾਈ ਦੇ ਨਾਲ ਨਾਲ ਪੜ੍ਹ ਲਿਓ ਜੇ। ਇਹਦੇ ਵਿੱਚ ਕੀ ਹੈ ਬਾਈ ਜੀ, ਇੱਕ ਤਾਂ ਹੈਗੇ ਰੈਸਟੋਰੈਂਟ ਜਿਹੜੀ ਮੈਨੇਜਰ, ਉਹ ਪੜ੍ਹਾਈ ਤੋਂ ਬਾਅਦ ਕੰਮ ਕਰੂਗੀ, ਮੈਨੇਜਰ ਬਣੂਗੀ, ਤਾਂ ਆਪਦੇ ਸਪਾਊਸ ਨੂੰ ਬੁਲਾ ਸਕਦੀ ਆ। ਸੀਨੀਅਰ ਮੈਨੇਜਰ ਹੋ ਗਏ, ਟੀਚਰ ਹੋ ਗਏ, ਇੰਜੀਨੀਅਰ ਹੋ ਗਏ, ਡਾਕਟਰ ਹੋ ਗਏ, ਲਾਇਰ ਹੋ ਗਏ, ਸੌਫਟਵੇਅਰ ਡਿਵੈਲਪਰ ਹੋ ਗਏ, ਡੈਂਟਿਸਟ ਹੋ ਗਏ, ਇਦਾਂ ਦੇ ਕੰਮ ਬਾਈ ਜੀ ਜਿਹੜੇ ਨੌਕ 0 ਦੇ ਵਿੱਚ ਆਉਂਦੇ ਆ। ਮਾਰਕੀਟਿੰਗ ਮੈਨੇਜਰ ਹੋ ਗਏ, ਫਾਈਨਾਂਸ਼ੀਅਲ ਮੈਨੇਜਰ, ਕਹਿਣ ਦਾ ਮਤਲਬ ਇਹ ਹੈ ਵੀ ਪੂਰੇ ਹਾਈ ਲੈਵਲ ਦੀਆਂ ਜੋਬਾਂ, ਕੰਸਟਰਕਸ਼ਨ ਮੈਨੇਜਰ ਹੋ ਗਏ, IT manager ਹੋ ਗਏ, ਇੰਜੀਨੀਅਰ ਮੈਨੇਜਰ ਹੋ ਗਏ, ਇਦਾਂ ਦੀਆਂ ਜਿਹੜੀਆਂ ਜੋਬਾਂ ਕੋਈ ਕੁੜੀ ਆ ਕੇ ਕਰੂਗੀ, ਉਹ ਆਪਦੇ ਸਪਾਊਜ ਦੀ ਫਾਈਲ ਲਾ ਸਕਦੀ ਆ, ਪਰ ਅਦਰਵਾਈਜ਼ ਹੋਰ ਕੋਈ ਵੀ ਕੁੜੀ ਆਪਦੇ ਸਪਾਊਜ ਨੂੰ ਬੁਲਾ ਨਹੀਂ ਸਕਦੀ। ਤੇ ਹੁਣ ਹਾਲਾਤ ਇਹ ਬਣ ਜਾਣੇ ਹੈਗੇ ਵੀ ਇੱਥੇ ਕੁੜੀਆਂ ਦੀ ਬਣ ਤਾਂ ਜਾਣੀ ਆ ਮਜਬੂਰੀ ਨਾ ਬੁਲਾਉਣਾ, ਪਰ ਆਪਣੇ ਵਰਗਿਆਂ ਨੇ ਬਾਈ ਜੀ ਬਾਅਦ ਦੇ ਵਿੱਚ ਉੱਥੇ ਇੰਡੀਆ ਦੇ ਵਿੱਚ ਪੰਜਾਬ 'ਚ ਬੈਠੇ ਰੌਲਾ ਪਾਈ ਜਾਂਦੇ ਹੁੰਦੇ ਆ ਵੀ ਕੁੜੀ ਮੁੱਕਰ ਗਈ। ਸੋ ਤੁਸੀਂ ਆਪਦੇ ਪੈਸੇ ਲਾਉਣੇ ਆ। ਮੈਂ ਹੋਰ ਵੀ ਜਿਹੜੀਆਂ ਨੌਕ 2 ਦੀਆਂ ਤੇ 3 ਦੀਆਂ ਜਿਹੜੀਆਂ ਆ, ਤੁਸੀਂ ਸਕਰੀਨਸ਼ਾਟ ਆ ਜਿਹੜਾ ਚੈੱਕ ਕਰ ਲਓ ਤੇ ਇਹਦੇ ਵਿੱਚ ਮੇਰੀ ਵੀਡੀਓ ਨੂੰ ਸਟਾਪ ਕਰਕੇ ਜ਼ੂਮ ਕਰਕੇ ਦੇਖ ਲਓ ਜੇ ਵੀ ਕਿਹੜੇ ਕਿਹੜੇ ਕੰਮ ਹੈਗੇ ਆ। ਤੁਹਾਨੂੰ ਜੇ ਕੋਈ ਕੁੜੀ ਉਦਾਂ ਦੀ ਮਿਲਦੀ ਹੈਗੀ ਆ ਵੀ ਜਿਹੜੇ ਕੁੜੀ ਤੁਹਾਡੇ ਆਹ ਕੰਮ ਕਰ ਲੂਗੀ, ਤਾਂ ਤੁਸੀਂ ਜ਼ਰੂਰ ਦੇਖ ਲਓ ਜੇ ਵੀ ਹਾਂਜੀ ਕੁੜੀ ਕੰਮ ਇਹ ਕਰ ਸਕਦੀ ਹੈਗੀ ਆ, ਤਾਂ ਉਹ ਤੁਹਾਨੂੰ ਬੁਲਾ ਵੀ ਸਕਦੀ ਹੈਗੀ ਆ। ਪਰ ਅਦਰਵਾਈਜ਼ ਬਾਈ ਜੀ ਹੋਰ ਕੋਈ ਵੀ ਕੁੜੀ ਤੁਹਾਨੂੰ ਸਪਾਊਸ ਕੇਸ ਤੇ ਜਿਹੜੀ ਉਹ ਕੈਨੇਡਾ ਨਹੀਂ ਬੁਲਾ ਸਕੂਗੀ। ਆਉਣ ਵਾਲੇ ਦਿਨਾਂ ਨੂੰ ਤੁਸੀਂ ਆਪਦਾ ਪੈਸਾ, ਆਪਦਾ ਸਮਾਂ ਇਸ ਚੀਜ਼ ਤੇ ਖਰਾਬ ਨਾ ਕਰਿਓ, ਕਿਉਂਕਿ ਤੁਹਾਨੂੰ ਵੀਜ਼ਾ ਜਿਹੜਾ ਮਿਲਣਾ ਹੀ ਨਹੀਂਗਾ। ਤੇ ਬਾਅਦ ਦੇ ਵਿੱਚ ਬਾਈ ਜੀ ਕਿਸੇ ਕੈਮਰੇ ਦੇ ਵਿੱਚ ਬਹਿ ਕੇ ਇੰਟਰਵਿਊਆਂ ਦੇਈ ਜਾਂਦੇ ਹੁੰਦੇ ਹਨਾ, ਰੋਈ ਜਾਂਦੇ ਹੁੰਦੇ ਆ ਜੀ ਕੁੜੀ ਮੁੱਕਰ ਗਈ ਸਾਡੀ ਹਨਾ, ਪੈਸੇ ਲਵਾ ਕੇ, ਸਾਡਾ ਤਾਂ ਜੀ 40 ਲੱਖ ਲੱਗਿਆ ਜੀ, ਸਾਡਾ ਤਾਂ 45 ਲੱਖ ਲੱਗਿਆ ਜੀ। ਫਿਰ ਗੱਲਾਂ ਬਾਈ ਜੀ ਹੋਰ ਹੋ ਜਾਂਦੀਆਂ। ਸੋ ਕੋਸ਼ਿਸ਼ ਤਾਂ ਇਹ ਕਰਿਆ ਕਰੋ ਵੀ ਪਹਿਲਾਂ ਹੀ ਇਦਾਂ ਦੀਆਂ ਵੀਡੀਓ ਦੇਖ ਕੇ ਸ਼ੇਅਰ ਕਰ ਦਿਆ ਕਰੋ, ਕੋਈ ਚਾਰ ਵੀਰ ਭਰਾਵਾਂ ਦੇ ਜਿਹੜਾ ਫਾਇਦਾ ਹੋ ਜੇ। ਤੇ ਨਹੀਂ ਤਾਂ ਬਾਈ ਜੀ ਕੈਨੇਡਾ ਵਾਲੇ ਤਾਂ ਹੋ ਜਾਂਦੇ ਦੁਖੀ ਥੋੜਾ ਜਿਹਾ। ਮੈਂ ਪਿਛਲੇ ਟਾਈਮ ਤੋਂ ਦੇਖ ਰਿਹਾ ਸੀ, ਨੈਗੇਟਿਵ ਕਮੈਂਟ ਕਰ ਜਾਂਦੇ ਆ ਜਿਹੜੇ ਕੈਨੇਡਾ ਰਹਿੰਦੇ ਆ। ਮੋਸਟਲੀ ਬਾਈ ਜੀ ਬੰਦੇ ਉਹੀ ਆ ਜਿਨ੍ਹਾਂ ਨੇ ਤਾਂ ਤੁਹਾਡੇ ਆਉਣ ਦੇ ਵਿੱਚ ਤੁਹਾਡੇ ਤੋਂ ਕਿਰਾਏ ਲੈ ਕੇ ਹੋ ਸਕਦਾ ਕਿਸ਼ਤਾਂ ਭਰਨੀਆਂ ਹੋਣ, ਤੇ ਹੋ ਸਕਦਾ ਇਹ ਸੋਚਦੇ ਹੋਣ ਯਾਰ ਵੀ ਜੇ ਇਮੀਗ੍ਰੇਸ਼ਨ ਵਾਲੇ ਆਉਣਗੇ ਤਾਂ ਯਾਰ ਆ ਕੇ ਸਾਨੂੰ ਕਿਰਾਇਆ ਕਰੂਇਆ ਦੇਣਗੇ ਤੇ ਅਸੀਂ ਕਿਸ਼ਤਾਂ ਤੇ ਘਰ ਲੈ ਲਾਂਗੇ। ਕਿਉਂਕਿ ਜੇ ਘਰਾਂ ਦੀ ਗੱਲ ਕਰੀਏ, ਕੋਈ 10% ਬੰਦੇ ਆ ਜਿਹੜੇ ਘਰ ਆਪਦੇ ਮਾਰਗੇਜ ਫ੍ਰੀ ਕਰੀ ਬੈਠੇ ਆ। ਮੋਸਟਲੀ ਬਾਈ ਜੀ ਤੁਹਾਡੇ ਦੁਆਰਾ ਦਿੱਤੇ ਹੋਏ ਕਿਰਾਏ ਤੇ ਡਿਪੈਂਡ ਆ। ਸੋ ਇਦਾਂ ਹੀ ਨਾ ਆਈ ਜਾਓ, ਥੋੜੀ ਜੀ ਜਾਣਕਾਰੀ ਤੇ ਥੋੜਾ ਜਿਹਾ ਆਪਦਾ ਦਿਮਾਗ ਖੋਲ ਕੇ ਥੋੜੀ ਜੀ ਸਰਚ ਕਰਕੇ, ਤਾਂ ਜੋ ਤੁਹਾਡੀ ਇੱਥੇ ਲਾਈਫ ਆ ਜਿਹੜੀ ਉਹ ਸੈੱਟ ਹੋ ਸਕੇ। ਸਰਚ ਕਰਕੇ ਆਪਦਾ ਦੇਖ ਕੇ ਬਾਈ ਜੀ ਪੈਸਾ ਇਨਵੈਸਟ ਕਰੋ, ਤੁਹਾਡੇ ਪਿਓ ਦਾਦੇ ਦੀ ਕਮਾਈ ਆ ਤੇ ਇਹਨੂੰ ਐਵੇਂ ਮਿੱਟੀ ਨਾ ਕਰੀ ਜਾਓ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੋ ਖਾਸ ਕਰਕੇ ਜਿਹੜੇ ਜਵਾਕ ਆ ਜਾਂ ਜਿਹੜੇ ਮੁੰਡੇ ਜਾਂ ਕੁੜੀਆਂ ਪੈਸਾ ਲਾ ਕੇ ਪੈਸਾ ਇਨਵੈਸਟ ਕਰਕੇ ਆਉਣਾ ਚਾਹੁੰਦੇ ਸੀ, ਉਹਨਾਂ ਦੇ ਲਈ ਇਹ ਵੀਡੀਓ ਖਾਸ ਹੈਗੀ ਆ। ਬਹੁਤ ਬਹੁਤ ਧੰਨਵਾਦ ਜੀ।